1, take anchor.
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। SGPC ਨੇ ਵੱਡਾ ਐਕਸ਼ਨ ਲੈ ਲਿਆ ਹੈ। ਕੁਝ ਦਿਨਾਂ ਲਈ, ਕਰੀਬ 15 ਕੁ ਦਿਨਾਂ ਲਈ ਜਥੇਦਾਰੀ ਵਾਪਸ ਲੈ ਲਈ ਗਈ ਹੈ। ਉਹਨਾਂ ਤੋਂ ਚਾਰਜ ਵਾਪਸ ਲੈ ਲਿਆ ਗਿਆ ਹੈ ਤੇ ਚਾਰਜ ਜੋ ਹੈ ਉਹ ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਗਤਾਰ ਸਿੰਘ, ਉਹਨਾਂ ਨੂੰ ਜਥੇਦਾਰੀ ਦਾ ਚਾਰਜ ਸੌਂਪ ਦਿੱਤਾ ਗਿਆ ਹੈ। ਦੱਸ ਦਈਏ, SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ ਔਰ ਉਸੇ ਮੀਟਿੰਗ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਦਾ ਜੋ ਚਾਰਜ ਹੈ ਉਹ ਵਾਪਸ ਲੈ ਲਿਆ ਗਿਆ ਹੈ। ਦਰਅਸਲ ਜੋ ਵੀਡੀਓ ਵਾਇਰਲ ਹੋਈ ਸੀ, ਜਿਸ ਨੂੰ ਵੀਡੀਓ ਬੰਬ ਕਿਹਾ ਜਾ ਰਿਹਾ ਸੀ, ਜਿਸ ਨੇ ਪੰਥਕ ਸਫਿਆਂ ਦੇ ਵਿੱਚ ਹਲਚਲ ਤੇਜ਼ ਕਰ ਦਿੱਤੀ ਸੀ, ਇੱਕ 27 ਸੈਕਿੰਡ ਦਾ ਕਲਿੱਪ ਸੀਗਾ ਜਿਸ ਦੇ ਵਿੱਚ ਉਹਨਾਂ ਦੇ ਮੂੰਹੋਂ ਕੁਝ ਅਪਸ਼ਬਦ ਨਿਕਲਦੇ ਹੋਏ ਨਜ਼ਰ ਆ ਰਹੇ ਸੀ। ਹਾਲਾਂਕਿ ਇਸ ਨੂੰ ਲੈ ਕੇ ਵੀ ਉਹਨਾਂ ਨੇ ਪੂਰਾ ਕਲੈਰੀਫਿਕੇਸ਼ਨ ਦਿੱਤਾ। ਦੂਜਾ ਇੱਕ ਹੋਰ ਵੀਡੀਓ ਜੋ ਕਿ ਉਹਨਾਂ ਦੇ ਸਾਂਢੂ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਔਰ ਉਹਨਾਂ ਤੇ ਕੁਝ ਗੰਭੀਰ ਇਲਜ਼ਾਮ ਲੱਗ ਰਹੇ ਸੀ, ਉਸ ਨੂੰ ਲੈ ਕੇ ਜੋ ਵੀਡੀਓ ਸਾਹਮਣੇ ਆਇਆ, ਜੋ ਸਾਂਢੂ ਦੇ ਇਲਜ਼ਾਮ ਸਾਹਮਣੇ ਆਏ ਸੀ, ਉਸ ਨੂੰ ਲੈ ਕੇ ਵੀ ਬੀਤੇ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਸਾਰੀ ਸਫਾਈ ਦਿੱਤੀ ਕਿ ਇੱਕ ਚੀਜ਼ ਦਾ ਖੁਲਾਸਾ ਕੀਤਾ ਸੀ, ਪਰ ਇਹ ਕਿਹਾ ਸੀ ਕਿ ਇਹ ਕੋਈ ਹੈ ਜੋ ਮੇਰੇ ਸਾਂਢੂ ਨੂੰ ਨਾਲ ਲੈ ਲੈ ਕੇ ਘੁੰਮ ਰਿਹਾ ਹੈ ਤੇ ਉਸ ਦੇ ਮੂੰਹੋਂ ਇਹ ਸਾਰੀਆਂ ਚੀਜ਼ਾਂ ਨਿਕਲਵਾਈਆਂ ਜਾ ਰਹੀਆਂ ਨੇ। ਹਾਲਾਂਕਿ ਦੱਸ ਦਈਏ, ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਸੀ ਕਿ ਜੇਕਰ ਅਜਿਹਾ ਸੀਗਾ ਤਾਂ ਮੈਨੂੰ ਜਥੇਦਾਰੀ ਦਾ ਚਾਰਜ ਸੌਂਪਣ ਤੋਂ ਪਹਿਲਾਂ ਵੀ SGPC ਦੇ ਕੋਲ ਫਾਈਲਾਂ ਆਈਆਂ ਹੋਣੀਆਂ, ਉਹ ਵੀ ਫਾਈਲਾਂ ਫਰੋਲੀਆਂ ਗਈਆਂ ਹੋਣੀਆਂ। ਜਦੋਂ ਮੇਰਾ ਇੰਟਰਵਿਊ ਹੋਇਆ ਸੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ, ਉਸ ਤੋਂ ਪਹਿਲਾਂ ਵੀ ਫਾਈਲਾਂ ਫਰੋਲੀਆਂ ਗਈਆਂ। ਕਾਰਜਕਾਰੀ ਜਥੇਦਾਰ ਵੀ ਮੈਂ ਰਿਹਾ ਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਦੋਂ ਵੀ ਜਾਂਚ ਪੜਤਾਲ ਕੀਤੀ ਗਈ ਹੋਣੀ, ਤਾਂ ਫਿਰ ਉਦੋਂ ਅਜਿਹੀ ਗੱਲ ਕਿਉਂ ਨਹੀਂ ਸਾਹਮਣੇ ਆਈ, ਜਾਂ ਫਿਰ ਜੇਕਰ ਅਜਿਹੀ ਗੱਲ ਸੀਗੀ ਤਾਂ ਫਿਰ ਉਦੋਂ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਕਿਉਂ ਸੌਂਪੀ ਗਈ? ਸੋ ਇਹ ਸਾਰੀਆਂ ਗੱਲਾਂ ਉਹਨਾਂ ਨੇ ਬੀਤੇ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੀਤੀਆਂ ਸੀ। ਪਰ ਅੱਜ SGPC ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਕਰੀਬ 15 ਦਿਨਾਂ ਦੇ ਲਈ ਉਹਨਾਂ ਤੋਂ ਜਥੇਦਾਰੀ ਵਾਪਸ ਲੈ ਲਈ ਗਈ ਹੈ, ਕਿਉਂਕਿ ਇੱਕ ਜਾਂਚ ਟੀਮ ਬਣਾਈ ਗਈ ਹੈ, 3 ਮੈਂਬਰੀ ਜਾਂਚ ਟੀਮ ਬਣਾਈ ਗਈ ਔਰ ਕਿਹਾ ਹੈ ਕਿ 15 ਦਿਨਾਂ ਤੋਂ ਬਾਅਦ ਜਾਂਚ ਟੀਮ ਜਵਾਬ ਸੌਂਪੇਗੀ ਔਰ ਜੋ ਵੀ ਜਵਾਬ ਹੋਏਗਾ ਉਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਏਗਾ। ਦੱਸ ਦਈਏ, ਗੁੱਸੇ 'ਚ ਆ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਸੀ ਕਿ ਮੈਂ ਅਸਤੀਫਾ ਹੁਣ ਨਹੀਂ ਦਿਆਂਗਾ, ਜੇਕਰ ਤੁਸੀਂ ਮੈਨੂੰ ਕੱਢਣਾ ਹੈ ਤਾਂ ਕੱਢ ਲਓ ਤੇ ਜੇਕਰ ਅਸਤੀਫਾ ਪ੍ਰਵਾਨ ਕਰਨਾ ਹੈ ਤਾਂ ਉਹ ਅਸਤੀਫਾ ਪ੍ਰਵਾਨ ਕੀਤਾ ਜਾਵੇ ਜੋ ਕਿ ਮੈਂ ਪਹਿਲਾਂ ਦਿੱਤਾ ਸੀ। ਦੱਸ ਦਈਏ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਸ਼ਬਦੀ ਹਮਲੇ ਹੋਏ ਸੀ, ਆਮੋ ਸਾਹਮਣੇ ਦੀ ਲੜਾਈ ਹੋਈ ਸੀ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਦੁੱਖ ਦਾ ਆਪਣਾ ਪ੍ਰਗਟਾਵਾ ਕੀਤਾ ਸੀ ਔਰ ਕਿਹਾ ਸੀ ਕਿ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮੈਂ ਅਸਤੀਫਾ ਦੇਣਾ ਚਾਹੁੰਦਾ ਹਾਂ ਤੇ ਮੈਂ ਅਸਤੀਫਾ ਦੇ ਦਿਆਂਗਾ। ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਪਰ ਉਹ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ ਸੀ। SGPC ਵੱਲੋਂ, SGPC ਪ੍ਰਧਾਨ ਧਾਮੀ ਵੱਲੋਂ ਤੇ ਅਕਾਲੀ ਦਲ ਦੇ ਕਈ ਆਗੂਆਂ ਵੱਲੋਂ ਇਹ ਕਿਹਾ ਗਿਆ ਸੀ ਕਿ ਸਾਰੇ ਉਹਨਾਂ ਦੇ ਨਾਲ ਖੜੇ ਨੇ, ਉਹਨਾਂ ਨੂੰ ਡਰਨ ਦੀ ਤੇ ਘਬਰਾਉਣ ਦੀ ਲੋੜ ਨਹੀਂ ਹੈ। ਪਰ ਜਿਸ ਤਰੀਕੇ ਪਿਛਲੇ 10-15 ਦਿਨਾਂ ਤੋਂ ਇਹ ਵੀਡੀਓ ਵਾਲੀ ਗੱਲ ਸਾਹਮਣੇ ਆ ਰਹੀ ਸੀ ਜੋ ਕਿ ਉਹਨਾਂ ਦੇ ਸਾਂਢੂ ਦੇ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ, ਉਸ ਵੀਡੀਓ ਦਾ ਜ਼ਿਕਰ ਕਰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਇੱਕ ਤਹਿ ਖੋਲੀ ਸੀ, ਇੱਕ ਇੱਕ ਗੱਲ ਦਾ ਖੁਲਾਸਾ ਕੀਤਾ ਸੀ ਔਰ ਬੜੀ ਦੁੱਖ ਭਰੇ ਅੰਦਾਜ਼ ਦੇ ਵਿੱਚ ਉਹਨਾਂ ਨੇ ਕੱਲ੍ਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਾਰਿਆਂ ਦੇ ਸਾਹਮਣੇ ਇਹ ਗੱਲ ਕੀਤੀ ਸੀ ਕਿ ਮੇਰਾ ਸਭ ਤੋਂ ਵੱਡਾ ਕਸੂਰ ਇਹ ਹੈ ਕਿ ਮੈਂ ਆਪਣੇ ਸਾਂਢੂ ਦੀ ਬੇਟੀਆਂ ਨੂੰ ਇੱਕ ਵਧੀਆ ਸਿੱਖਿਆ ਦਿੱਤੀ ਹੈ। ਦੋ ਬੱਚੀਆਂ ਨੇ ਜੋ ਕਿ ਵਧੀਆ ਪੜ੍ਹ ਲਿਖ ਰਹੀਆਂ ਨੇ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ, ਇਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਜੇਕਰ ਮੇਰੇ ਮੇਰੀ ਸਾਲੀ ਦੇ ਨਾਲ ਕਿਸੇ ਵੀ ਤਰੀਕੇ ਤੇ ਗਲਤ ਜਾਂ ਨਾਜਾਇਜ਼ ਸੰਬੰਧ ਹੋਣ ਤਾਂ ਜੋ ਹੈ ਉਹ ਉਸ ਦਾ ਅੰਜਾਮ ਭੁਗਤਣ ਲਈ ਮੈਂ ਤਿਆਰ ਹਾਂ, ਮੈਂ ਇੱਥੇ ਹੀ ਮੈਨੂੰ ਸਜ਼ਾ ਮਿਲ ਜਾਵੇ। ਸੋ ਗਿਆਨੀ ਹਰਪ੍ਰੀਤ ਸਿੰਘ ਨੇ ਤਮਾਮ ਤਰੀਕੇ ਦੇ ਇਲਜ਼ਾਮ ਜੋ ਉਹਨਾਂ ਦੇ ਉੱਤੇ ਲੱਗੇ ਨੇ, ਉਹਨਾਂ ਦੀ ਸਾਲੀ ਦੇ ਨਾਲ ਸੰਬੰਧਾਂ ਨੂੰ ਲੈ ਕੇ ਉਹਨਾਂ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਸੀ ਔਰ ਕਿਹਾ ਸੀ ਕਿ ਮੈਨੂੰ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਹੈ ਔਰ ਮੇਰੇ ਸਾਡੂ ਦਾ ਇਸਤੇਮਾਲ ਕੀਤਾ ਜਾ ਰਿਹਾ ਮੇਰੀ ਕਿਰਦਾਰਕੁਸ਼ੀ ਕਰਨ ਦੇ ਲਈ, ਮੈਨੂੰ ਬਦਨਾਮ ਕਰਨ ਦੇ ਲਈ, ਮੈਨੂੰ ਬਰਬਾਦ ਕਰਨ ਦੇ ਲਈ, ਮੇਰੇ ਪਰਿਵਾਰ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਪਰ SGPC ਨੇ ਇੱਕ ਵੱਡਾ ਐਕਸ਼ਨ ਲੈ ਲਿਆ ਹੈ। 15 ਦਿਨਾਂ ਦੇ ਲਈ ਜਥੇਦਾਰੀ ਦਾ ਚਾਰਜ ਗਿਆਨੀ ਹਰਪ੍ਰੀਤ ਸਿੰਘ ਤੋਂ ਵਾਪਸ ਲੈ ਲਿਆ ਗਿਆ। ਹੁਣ ਉਹਨਾਂ ਦੀ ਥਾਂ 15 ਦਿਨਾਂ ਦੇ ਲਈ, ਫਿਲਹਾਲ 15 ਦਿਨਾਂ ਦੇ ਲਈ ਹੈੱਡ ਗ੍ਰੰਥੀ ਜੋ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਗਤਾਰ ਸਿੰਘ, ਭਾਈ ਜਗਤਾਰ ਸਿੰਘ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਦਾ ਜੋ ਕਾਰਜਕਾਲ ਹੈ ਉਹ ਦੇਖਣਗੇ, ਕਾਰਜਭਾਰ ਸਾਂਭਣਗੇ 15 ਦਿਨਾਂ ਦੇ ਲਈ। ਔਰ ਜੋ 3 ਮੈਂਬਰੀ ਕਮੇਟੀ SGPC ਵੱਲੋਂ ਜਾਂਚ ਲਈ ਬਣਾਈ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੀ ਜਾਂਚ ਦੇ ਲਈ, ਉਹ ਆਪਣੀ ਰਿਪੋਰਟ ਜੋ ਹੈ, ਜੋ ਜਵਾਬ ਹੈ 15 ਦਿਨਾਂ ਬਾਅਦ ਸੌਂਪੇਗੀ। ਉਸ ਤੋਂ ਬਾਅਦ ਫੈਸਲਾ ਲਿਆ ਜਾਏਗਾ ਕਿ ਕੀ ਜਥੇਦਾਰੀ ਗਿਆਨੀ ਹਰਪ੍ਰੀਤ ਸਿੰਘ ਨੂੰ ਵਾਪਸ ਮਿਲਦੀ ਹੈ ਜਾਂ ਫਿਰ ਨਹੀਂ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਇਸ ਵਕਤ ਦੀ ਵੱਡੀ ਖਬਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। SGPC ਨੇ ਵੱਡਾ ਐਕਸ਼ਨ ਲੈ ਲਿਆ ਹੈ। ਕੁਝ ਦਿਨਾਂ ਲਈ, ਕਰੀਬ 15 ਕੁ ਦਿਨਾਂ ਲਈ ਜਥੇਦਾਰੀ ਵਾਪਸ ਲੈ ਲਈ ਗਈ ਹੈ, ਉਹਨਾਂ ਤੋਂ ਚਾਰਜ ਵਾਪਸ ਲੈ ਲਿਆ ਗਿਆ ਹੈ ਤੇ ਚਾਰਜ ਜੋ ਹੈ ਉਹ ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਗਤਾਰ ਸਿੰਘ, ਉਹਨਾਂ ਨੂੰ ਜਥੇਦਾਰੀ ਦਾ ਚਾਰਜ ਸੌਂਪ ਦਿੱਤਾ ਗਿਆ ਹੈ। ਦੱਸ ਦਈਏ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ ਔਰ ਉਸੇ ਮੀਟਿੰਗ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਦਾ ਜੋ ਚਾਰਜ ਹੈ ਉਹ ਵਾਪਸ ਲੈ ਲਿਆ ਗਿਆ ਹੈ। ਦਰਅਸਲ ਜੋ ਵੀਡੀਓ ਵਾਇਰਲ ਹੋਈ ਸੀ, ਜਿਸ ਨੂੰ ਵੀਡੀਓ ਬੰਬ ਕਿਹਾ ਜਾ ਰਿਹਾ ਸੀ, ਜਿਸ ਨੇ ਪੰਥਕ ਸਫਿਆਂ ਦੇ ਵਿੱਚ ਹਲਚਲ ਤੇਜ਼ ਕਰ ਦਿੱਤੀ ਸੀ, ਇੱਕ 27 ਸੈਕਿੰਡ ਦਾ ਕਲਿੱਪ ਸੀਗਾ ਜਿਸ ਦੇ ਵਿੱਚ ਉਹਨਾਂ ਦੇ ਮੂੰਹੋਂ ਕੁਝ ਅਪਸ਼ਬਦ ਨਿਕਲਦੇ ਹੋਏ ਨਜ਼ਰ ਆ ਰਹੇ ਸੀ। ਹਾਲਾਂਕਿ ਇਸ ਨੂੰ ਲੈ ਕੇ ਵੀ ਉਹਨਾਂ ਨੇ ਪੂਰਾ ਕਲੈਰੀਫਿਕੇਸ਼ਨ ਦਿੱਤਾ। ਦੂਜਾ ਇੱਕ ਹੋਰ ਵੀਡੀਓ ਜੋ ਕਿ ਉਹਨਾਂ ਦੇ ਸਾਂਢੂ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਔਰ ਉਹਨਾਂ ਤੇ ਕੁਝ ਗੰਭੀਰ ਇਲਜ਼ਾਮ ਲੱਗ ਰਹੇ ਸੀ, ਉਸ ਨੂੰ ਲੈ ਕੇ ਜੋ ਵੀਡੀਓ ਸਾਹਮਣੇ ਆਇਆ, ਜੋ ਸਾਂਢੂ ਦੇ ਇਲਜ਼ਾਮ ਸਾਹਮਣੇ ਆਏ ਸੀ, ਉਸ ਨੂੰ ਲੈ ਕੇ ਵੀ ਬੀਤੇ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਸਾਰੀ ਸਫਾਈ ਦਿੱਤੀ ਕਿ ਇੱਕ ਚੀਜ਼ ਦਾ ਖੁਲਾਸਾ ਕੀਤਾ ਸੀ, ਪਰ ਇਹ ਕਿਹਾ ਸੀ ਕਿ ਇਹ ਕੋਈ ਹੈ ਜੋ ਮੇਰੇ ਸਾਂਢੂ ਨੂੰ ਨਾਲ ਲੈ ਲੈ ਕੇ ਘੁੰਮ ਰਿਹਾ ਹੈ ਤੇ ਉਸ ਦੇ ਮੂੰਹੋਂ ਇਹ ਸਾਰੀਆਂ ਚੀਜ਼ਾਂ ਨਿਕਲਵਾਈਆਂ ਜਾ ਰਹੀਆਂ ਨੇ। ਹਾਲਾਂਕਿ ਦੱਸ ਦਈਏ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਸੀ ਕਿ ਜੇਕਰ ਅਜਿਹਾ ਸੀਗਾ ਤਾਂ ਮੈਨੂੰ ਜਥੇਦਾਰੀ ਦਾ ਚਾਰਜ ਸੌਂਪਣ ਤੋਂ ਪਹਿਲਾਂ ਵੀ SGPC ਦੇ ਕੋਲ ਫਾਈਲਾਂ ਆਈਆਂ ਹੋਣੀਆਂ, ਉਹ ਵੀ ਫਾਈਲਾਂ ਫਰੋਲੀਆਂ ਗਈਆਂ ਹੋਣੀਆਂ। ਜਦੋਂ ਮੇਰਾ ਇੰਟਰਵਿਊ ਹੋਇਆ ਸੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ, ਉਸ ਤੋਂ ਪਹਿਲਾਂ ਵੀ ਫਾਈਲਾਂ ਫਰੋਲੀਆਂ ਗਈਆਂ, ਕਾਰਜਕਾਰੀ ਜਥੇਦਾਰ ਵੀ ਮੈਂ ਰਿਹਾ ਹਾਂ।
ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਦੋਂ ਵੀ ਜਾਂਚ ਪੜਤਾਲ ਕੀਤੀ ਗਈ ਹੋਣੀ, ਤਾਂ ਫਿਰ ਉਦੋਂ ਅਜਿਹੀ ਗੱਲ ਕਿਉਂ ਨਹੀਂ ਸਾਹਮਣੇ ਆਈ, ਜਾਂ ਫਿਰ ਜੇਕਰ ਅਜਿਹੀ ਗੱਲ ਸੀਗੀ ਤਾਂ ਫਿਰ ਉਦੋਂ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਕਿਉਂ ਸੌਂਪੀ ਗਈ? ਸੋ ਇਹ ਸਾਰੀਆਂ ਗੱਲਾਂ ਉਹਨਾਂ ਨੇ ਬੀਤੇ ਦਿਨ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੀਤੀਆਂ ਸੀ। ਪਰ ਅੱਜ SGPC ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਕਰੀਬ 15 ਦਿਨਾਂ ਦੇ ਲਈ ਉਹਨਾਂ ਤੋਂ ਜਥੇਦਾਰੀ ਵਾਪਸ ਲੈ ਲਈ ਗਈ ਹੈ, ਕਿਉਂਕਿ ਇੱਕ ਜਾਂਚ ਟੀਮ ਬਣਾਈ ਗਈ ਹੈ, 3 ਮੈਂਬਰੀ ਜਾਂਚ ਟੀਮ ਬਣਾਈ ਗਈ ਔਰ ਕਿਹਾ ਹੈ ਕਿ 15 ਦਿਨਾਂ ਤੋਂ ਬਾਅਦ ਜਾਂਚ ਟੀਮ ਜਵਾਬ ਸੌਂਪੇਗੀ ਔਰ ਜੋ ਵੀ ਜਵਾਬ ਹੋਏਗਾ ਉਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਏਗਾ। ਦੱਸ ਦਈਏ, ਗੁੱਸੇ 'ਚ ਆ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਸੀ ਕਿ ਮੈਂ ਅਸਤੀਫਾ ਹੁਣ ਨਹੀਂ ਦਿਆਂਗਾ, ਜੇਕਰ ਤੁਸੀਂ ਮੈਨੂੰ ਕੱਢਣਾ ਹੈ ਤਾਂ ਕੱਢ ਲਓ ਤੇ ਜੇਕਰ ਅਸਤੀਫਾ ਪ੍ਰਵਾਨ ਕਰਨਾ ਹੈ ਤਾਂ ਉਹ ਅਸਤੀਫਾ ਪ੍ਰਵਾਨ ਕੀਤਾ ਜਾਵੇ ਜੋ ਕਿ ਮੈਂ ਪਹਿਲਾਂ ਦਿੱਤਾ ਸੀ। ਦੱਸ ਦਈਏ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਸ਼ਬਦੀ ਹਮਲੇ ਹੋਏ ਸੀ, ਆਮੋ ਸਾਹਮਣੇ ਦੀ ਲੜਾਈ ਹੋਈ ਸੀ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਦੁੱਖ ਦਾ ਆਪਣਾ ਪ੍ਰਗਟਾਵਾ ਕੀਤਾ ਸੀ ਔਰ ਕਿਹਾ ਸੀ ਕਿ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮੈਂ ਅਸਤੀਫਾ ਦੇਣਾ ਚਾਹੁੰਦਾ ਹਾਂ ਤੇ ਮੈਂ ਅਸਤੀਫਾ ਦੇ ਦਿਆਂਗਾ। ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਪਰ ਉਹ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ ਸੀ। SGPC ਵੱਲੋਂ, SGPC ਪ੍ਰਧਾਨ ਧਾਮੀ ਵੱਲੋਂ ਤੇ ਅਕਾਲੀ ਦਲ ਦੇ ਕਈ ਆਗੂਆਂ ਵੱਲੋਂ ਇਹ ਕਿਹਾ ਗਿਆ ਸੀ ਕਿ ਸਾਰੇ ਉਹਨਾਂ ਦੇ ਨਾਲ ਖੜੇ ਨੇ, ਉਹਨਾਂ ਨੂੰ ਡਰਨ ਦੀ ਤੇ ਘਬਰਾਉਣ ਦੀ ਲੋੜ ਨਹੀਂ ਹੈ। ਪਰ ਜਿਸ ਤਰੀਕੇ ਪਿਛਲੇ 10-15 ਦਿਨਾਂ ਤੋਂ ਇਹ ਵੀਡੀਓ ਵਾਲੀ ਗੱਲ ਸਾਹਮਣੇ ਆ ਰਹੀ ਸੀ, ਜੋ ਕਿ ਉਹਨਾਂ ਦੇ ਸਾਂਢੂ ਦੇ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ, ਉਸ ਵੀਡੀਓ ਦਾ ਜ਼ਿਕਰ ਕਰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਇੱਕ ਤਹਿ ਖੋਲੀ ਸੀ, ਇੱਕ ਇੱਕ ਗੱਲ ਦਾ ਖੁਲਾਸਾ ਕੀਤਾ ਸੀ ਔਰ ਬੜੀ ਦੁੱਖ ਭਰੇ ਅੰਦਾਜ਼ ਦੇ ਵਿੱਚ ਉਹਨਾਂ ਨੇ ਕੱਲ੍ਹ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਸਾਰਿਆਂ ਦੇ ਸਾਹਮਣੇ ਇਹ ਗੱਲ ਕੀਤੀ ਸੀ ਕਿ ਮੇਰਾ ਸਭ ਤੋਂ ਵੱਡਾ ਕਸੂਰ ਇਹ ਹੈ ਕਿ ਮੈਂ ਆਪਣੇ ਸਾਂਢੂ ਦੀ ਬੇਟੀਆਂ ਨੂੰ ਇੱਕ ਵਧੀਆ ਸਿੱਖਿਆ ਦਿੱਤੀ ਹੈ। ਦੋ ਬੱਚੀਆਂ ਨੇ ਜੋ ਕਿ ਵਧੀਆ ਪੜ੍ਹ ਲਿਖ ਰਹੀਆਂ ਨੇ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ, ਇਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਜੇਕਰ ਮੇਰੀ ਸਾਲੀ ਦੇ ਨਾਲ ਕਿਸੇ ਵੀ ਤਰੀਕੇ ਤੇ ਗਲਤ ਜਾਂ ਨਾਜਾਇਜ਼ ਸੰਬੰਧ ਹੋਣ ਤਾਂ ਜੋ ਹੈ ਉਹ ਉਸ ਦਾ ਅੰਜਾਮ ਭੁਗਤਣ ਲਈ ਮੈਂ ਤਿਆਰ ਹਾਂ, ਮੈਂ ਇੱਥੇ ਹੀ ਮੈਨੂੰ ਸਜ਼ਾ ਮਿਲ ਜਾਵੇ। ਸੋ ਗਿਆਨੀ ਹਰਪ੍ਰੀਤ ਸਿੰਘ ਨੇ ਤਮਾਮ ਤਰੀਕੇ ਦੇ ਇਲਜ਼ਾਮ ਜੋ ਉਹਨਾਂ ਦੇ ਉੱਤੇ ਲੱਗੇ ਨੇ, ਉਹਨਾਂ ਦੀ ਸਾਲੀ ਦੇ ਨਾਲ ਸੰਬੰਧਾਂ ਨੂੰ ਲੈ ਕੇ ਉਹਨਾਂ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਸੀ ਔਰ ਕਿਹਾ ਸੀ ਕਿ ਮੈਨੂੰ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਹੈ ਔਰ ਮੇਰੇ ਸਾਡੂ ਦਾ ਇਸਤੇਮਾਲ ਕੀਤਾ ਜਾ ਰਿਹਾ ਮੇਰੀ ਕਿਰਦਾਰਕੁਸ਼ੀ ਕਰਨ ਦੇ ਲਈ, ਮੈਨੂੰ ਬਦਨਾਮ ਕਰਨ ਦੇ ਲਈ, ਮੈਨੂੰ ਬਰਬਾਦ ਕਰਨ ਦੇ ਲਈ ਮੇਰੇ ਪਰਿਵਾਰ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਪਰ SGPC ਨੇ ਇੱਕ ਵੱਡਾ ਐਕਸ਼ਨ ਲੈ ਲਿਆ। 15 ਦਿਨਾਂ ਦੇ ਲਈ ਜਥੇਦਾਰੀ ਦਾ ਚਾਰਜ ਗਿਆਨੀ ਹਰਪ੍ਰੀਤ ਸਿੰਘ ਤੋਂ ਵਾਪਸ ਲੈ ਲਿਆ ਗਿਆ। ਹੁਣ ਉਹਨਾਂ ਦੀ ਥਾਂ 15 ਦਿਨਾਂ ਦੇ ਲਈ, ਫਿਲਹਾਲ 15 ਦਿਨਾਂ ਦੇ ਲਈ ਹੈੱਡ ਗ੍ਰੰਥੀ ਜੋ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਗਤਾਰ ਸਿੰਘ, ਭਾਈ ਜਗਤਾਰ ਸਿੰਘ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਦਾ ਜੋ ਕਾਰਜਕਾਲ ਹੈ ਉਹ ਦੇਖਣਗੇ, ਕਾਰਜਭਾਰ ਸਾਂਭਣਗੇ 15 ਦਿਨਾਂ ਦੇ ਲਈ। ਔਰ ਜੋ 3 ਮੈਂਬਰੀ ਕਮੇਟੀ SGPC ਵੱਲੋਂ ਜਾਂਚ ਲਈ ਬਣਾਈ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੀ ਜਾਂਚ ਦੇ ਲਈ, ਉਹ ਆਪਣੀ ਰਿਪੋਰਟ ਜੋ ਹੈ, ਜੋ ਜਵਾਬ ਹੈ 15 ਦਿਨਾਂ ਬਾਅਦ ਸੌਂਪੇਗੀ। ਉਸ ਤੋਂ ਬਾਅਦ ਫੈਸਲਾ ਲਿਆ ਜਾਏਗਾ ਕਿ ਕੀ ਜਥੇਦਾਰੀ ਗਿਆਨੀ ਹਰਪ੍ਰੀਤ ਸਿੰਘ ਨੂੰ ਵਾਪਸ